ਬੇਲ ਬਿਕਰਮ ਬਜਰੰਗੀ ਤੁਮ ਦੀ ਨਿਵਾਰ ਸੁਮਤ ਕੇ ਸੰਗੀ ਕਿਤ ਕੇ ਸਾਥ ਵਜੋ ਗਜਾ ਬਿਰਾਜੇ ਕਾਂਦੇ ਮੂਜ ਜਲੇ ਉਹ ਸਾਡੇ ਸ਼ੰਕਰ ਸੋਨ ਕੇ ਸ੍ਰੀ ਨੰਦਨ ਤੇਜ ਪ੍ਰਤਾਪ ਮਹਾਜ ਕਰ ਬੇਕੋ ਆਤੁਰ ਪ੍ਰਭੂ ਜੇ ਸਨਿ ਬੇਕੋ ਰਸਿਆ ਰਾਮ ਲਖਣ ਸੀਤਾ ਮਨ ਵਸਿਆ ਸੁਖ ਸੰਗ ਰੂਪ ਦਈਏ ਸਤਿਗਾਵਾ ਵਿਗੜ ਰੂਪ ਦਈਏ ਅੰਤ ਜਗ ਬਿਲਕੈ ਸਕੇ ਕਹਾਂ ਕੇ ਸਰਬੇ ਸਰਬ ਜਗ ਜਨ ਤੁਸਰ ਜੋ ਜਨ ਪਰਬਾ ਨੂੰ ਲਿਓ ਕਾਹੀ ਮੁਰਬਲ ਜਾਨੋ ਰਭੋ ਮੋਤਿਕਾ ਮੇਰੀ ਮੁਖ ਮਾਈ ਜਲ ਦਿਲਾਂ ਲਗੇ ਤੇਰ ਜਨਾਈ ਦੁਰਗਮ ਕਾਜ ਜਿ ਮਿਲਕੇ ਕੇਤੇ ਸੁਗਮ ਲੁਰੇ ਤੁਮਰੇ ਦੇਤੇ ਰਾਮ ਤੁਆਰੇ ਤੁਮਰੇ ਕਵਾਰੇ ਹੋਦਨਾ ਮੈਂ ਦੱਸਣਾ ਚਾਹੁੰਦਾ ਮੈਨੂੰ ਤੇ ਜਿਹੜੀਆਂ ਰੂਹਾਂ ਜਾ ਰਹੀਆਂ ਨੇ ਮਾਤਾ ਜੀ ਦੇ ਦਰਸ਼ਨ ਕਰਨ ਉਹਨਾਂ ਨੂੰ ਵੇਖ ਕੇ ਬੜਾਈ ਖੁਸ਼ੀ ਮਹਿਸੂਸ ਹੋ ਰਹੀ ਹੈ। ਔਰ ਇੱਥੇ ਮੇਰੇ ਵੱਡੇ ਵੀਰ ਜੀ ਬਟਾਲੇ ਦੇ ਸਰਦਾਰ ਅਮਨ ਸ਼ੇਰ ਸਿੰਘ ਜੀ ਕਨਸੀ ਦੀ ਐਮਐਲਏ ਉਹਨਾਂ ਨੇ ਆਹ ਪਹੁੰਚਣਾ ਸੀ ਥੋੜੇ ਬਾਹਰ ਨੇ ਇਸ ਲਈ ਮੈਂ ਮੇਰੀ ਹਾਜ਼ਰੀ ਰੱਖੀ ਹੈ। ਔਰ ਮੇਰਾ ਪ੍ਰਿੰਸ ਮਲੇਸ਼ੀਆ ਜੀ ਬੈਠੇ ਨੇ ਬਾਹਰ। ਉਹਨਾਂ ਨੇ ਈਸ਼ਵਰ ਬਾਰਵੀਂ ਜੀ ਦੀ ਸੇਵਾ ਬਸ ਦੀ ਰਾਮ ਸ਼ਰਨ ਮੰਦਿਰ ਵੱਲੋਂ ਔਰ ਰਾਮ ਸੇਨਾ ਵੱਲੋਂ ਫਾਊਂਡੇਸ਼ਨ ਬਟਾਲੇ ਦੀ। ਉਹ ਚ ਕਿ ਉਹਨੇ ਸੇਵਾ ਕਿ ਬਾਸ ਹੋਣ ਜਾ ਰਹੀ ਹੈ ਯਾਤਰਾ ਵਾਸਤੇ ਪਰ ਮੈਂ ਬਸ ਇਹੀ ਚਾਹੁੰਦਾ ਕਿ ਮਾਤਾ ਰਾਣੀ ਸਾਰਿਆਂ ਦੀਆਂ ਖੁਸ਼ੀਆਂ ਵਾਤੋਵਾਦ ਦਵੰਤਿਆਂ ਸਾਰਿਆਂ ਦੀ ਜਿਹੜੀ ਆ ਉਹ ਪੂਰੀ ਕਰਨ ਤੇ ਰਾਮ ਸੇਨਾ ਜਿਹੜੀ ਆ ਜਿਹੜੀ ਸੋਸਾਇਟੀ ਹੈ ਫਾਊਂਡੇਸ਼ਨ ਹੈ ਇਹ ਹੋਰ ਤਰੱਕੀਆਂ 'ਚ ਜਾਵੇ ਪਰ ਮੈਂ ਇਨ ਯੂਥ ਨੂੰ ਦੇਖ ਕੇ ਬਹੁਤ ਇਨਸਪਾਇਰ ਹੋਇਆ ਪਰ ਮੈਂ ਇਹਨਾਂ ਨੂੰ ਦਿਲੋਂ ਅਪਰੀਸ਼ੀਏਟ ਕਰਦਾ ਹਾਂ ਸਾਰਿਆਂ ਦਾ ਸੋ ਕਲਤੀ ਸਾਹਿਬ ਕਿੱਦਾਂ ਲੱਗਦਾ ਹੈ ਕਿ ਬੜਾ ਵਧੀਆ ਉਪਰਾਲਾ ਜਿਹਨਾਂ ਦਾ ਸਮੇਂ ਸਮੇਂ ਸਿਰ ਸੋਭਾ ਯਾਤਰਾ ਵੀ ਕਰਦੇ ਨੇ ਬੜੇ ਧਾਰਮਿਕ ਕੰਮ ਜਿਹੇਰੇ ਕਰਦੇ ਰਹਿੰਦੇ ਨੇ ਬੜਾ ਵਧੀਆ ਉਪਰਾਲਾ ਕਿੱਦਾਂ ਦਾ ਤੁਹਾਨੂੰ ਲੱਗਿਆ ਤਾਂ ਕੀ ਕਹਿਣਾ ਚਾਹੁੰਦੇ ਹੋ ਮੈਨੂੰ ਬਹੁਤ ਚੰਗਾ ਲੱਗਦਾ ਔਰ ਮੈਨੂੰ ਇਹਦਾ ਵੀ ਲਾਭ ਰਿਹਾ ਵਾ ਅੱਜੇ ਮਹੀਨੇ ਚ ਇੱਕ ਵਾਰ ਜਾ ਰਹੇ ਹਾਂ ਬੜਾ ਇਹਨਾਂ ਦੀ ਸਫਲਤਾ ਇਹਨਾਂ ਦੇ ਪਰਮਾਤਮਾ ਦਾ ਇਹਨਾਂ ਭਾਰਾ ਆਸ਼ੀਰਵਾਦ ਹੈ ਇਹ ਮਹੀਨੇ ਚ ਚਾਰ ਚਾਰ ਵਾਰੀ ਵਸ ਇੰਨਾ ਮੈਨੂੰ ਇੰਨਾ ਤੇ ਯਕੀਨ ਨੂੰ ਵਿਸ਼ਵਾਸ ਬਣ ਗਿਆ ਜੀ ਪਰ ਜਿੱਥੇ ਲੋੜ ਲੱਗਦੀ ਹੈ ਅਸੀਂ ਵੀ ਸਾਥ ਦਵਾਂਗੇ ਅਮਿਤ ਸ਼੍ਰੀ ਕਾਲੀਦਵਾਰ ਮੰਦਰ ਤੋਂ ਰਾਮ ਸੇਲਾ ਬਿਲਕੁਲ ਵਧਾਈ ਦੀ ਪਾਤਰ ਆ ਜਿਨ੍ਹਾਂ ਨੇ ਇਹ ਉਪਰਾਲਾ ਅਰੰਭਿਆ ਅੱਜ 12ਵੀਂ ਯਾਤਰਾ ਜਾ ਰਹੀ ਹੈ ਇਹ ਨਿਸ਼ਕਾਮ ਸੇਵਾ ਕਰ ਰਹੇ ਨੇ ਤੇ ਸਿਰਫ 500 ਰੁਪਿਆ ਤੇ ਯਾਤਰੀ ਨੂੰ ਲੈਂਦੇ ਨੇ ਤੇ ਜਿਹੜਾ ਯਾਤਰੀ ਨਾ ਦੇ ਸਕਦਾ ਜਿਹੜਾ 500 ਰੁਪਈਆ ਵੀ ਨਹੀਂ ਦੇ ਸਕਦਾ ਉਹਨੂੰ ਇਹ ਫ੍ਰੀ ਲੈ ਕੇ ਜਾਂਦੇ ਨੇ ਇਹ ਨਹੀਂ ਲੈ ਕੇ ਜਾਂਦੇ ਇਹ શ્રી ਰਾਮ ਦੀ ਪ੍ਰੇਰਣਾ ਦੇ ਨਾਲ ਚੱਲ ਰਹੇ ਉਹ ਹੀ ਪ੍ਰੇਰਿਤ ਕਰ ਰਹੇ ਨੇ ਤੇ ਇਹ ਉਹਨਾਂ ਦਾ ਕੰਮ ਅੱਗੇ ਲੈ ਕੇ ਜਾ ਰਹੇ ਨੇ ਜੀ ਤੇ ਬਹੁਤ ਖੁਸ਼ੀ ਵਾਲੀ ਗੱਲ ਆ ਬਟਾਲਾ ਵਾਸੀਆਂ ਵਾਲੀ ਕਿ ਰਾਮ ਸੈਨਾ ਇੰਨਾ ਵਧੀਆ ਕੰਮ ਕਰ ਰਹੀ ਹੈ ਸਮੇਂ-ਸਮੇਂ ਤੇ ਸ਼ੁਭਾ ਯਾਤਰਾ ਨਿਕਾਲ ਰਹੀ ਹੈ ਅੱਜ ਜਦਾਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਕਿ ਛੇਮਾਂ ਦਰਿਆ ਮੰਨਿਆ ਗਿਆ ਹੈ ਡਰੱਗਸ ਦਾ ਉਹ ਚੱਲ ਰਿਹਾ ਹੈ ਪਰ ਰਾਮ ਸੈਨਾ ਯੂਥ ਨੂੰ ਉਦ੍ਰੋ ਖੇਚ ਕੇ ਰਬਉ ਸ਼੍ਰੀ ਰਾਮ ਦੇ ਚਰਨਾਚ ਵਿਜੰਗਬਲੀ ਦੇ ਚਰਨਾ ਦੇ ਵਿੱਚ ਲਗਾ ਰਹੀ ਹੈ ਤੁਹਾਨੂੰ ਦੱਸ ਦਵਾਂ ਕਿ ਹਰ ਮੰਗਲਵਾਰ ਇੱਥੇ ਹਨੂਮਨ ਚਾਲੀਸਾ ਦਾ 20 ਪਾਠ ਹੁੰਦਾ ਹੈ ਜੋ ਕਿ ਬੜੇ ਜੋਸ਼ ਦੇ ਵਿੱਚ ਹਨੂਮਨ ਚਾਲੀਸਾ ਇੱਥੇ ਉਚਾਰੀ ਜਾਂਦੀ ਹੈ ਸਾਰੇ ਭਗਤ ਬੜੀ ਸ਼ਰਧਾ ਦੇ ਨਾਲ ਬੈਠ ਕੇ ਹਨੂਮਨ ਚਾਲੀਸਾ ਦਾ ਉਚਾਰਨ ਕਰਦੇ ਨੇ ਮੈਂ ਬਟਾਲੇ ਦੀ ਯੂਥ ਨੂੰ ਅਪੀਲ ਕਰਦਾ ਹਾਂ ਕਿ ਅਚਲੀ ਗੇਟ ਦੇ ਬਾਹਰ ਬਾਬਾ ਲਾਲ ਜੀ ਦੇ ਮੰਦਿਰ ਹਰ ਮੰਗਲਵਾਰ ਨਿਤਮਸਤਕ ਹੋਇਆ ਕਰੋ ਉਭੀ ਰੰਗ ਬਲੀ ਦੇ ਚਰਨਾ ਦੇ ਵਿੱਚ ਮੱਥਾ ਟੇਕਿਆ ਕਰੋ ਤੇ ਰਾਮ ਸੇਨਾ ਦੇ ਨਾਲ ਬੈਠ ਕੇ ਹਨੂਮਨ ਚਾਲੀਸਾ ਦਾ ਉਚਾਰਨ ਕਰਿਆ ਕਰੋ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਬਟਾਲੀ ਜੀ ਕਿ ਰਾਮ ਸੇਨਾ ਇੰਨਾ ਵਧੀਆ ਕੰਮ ਕਰ ਰਹੀ ਹੈ ਤੇ ਦੂਸਰੀ ਆਪਣਾ ਜਿਹੜਾ ਭਰਾ ਪ੍ਰਿੰਸ ਮਲੇਸ਼ੀਆ ਤੇ ਬੈਠਾ ਸਮੇਂ-ਸਮੇਂ ਤੇ ਧਾਰਮਿਕ ਕਾਰਿਆ ਦੇ ਵਿੱਚ ਚਾਹੇ ਉਹ ਸਾਡੇ ਸਿੱਖ ਸਮਾਜ ਦਾ ਹੋਵੇ ਚਾਹੇ ਉਹ Hindu ਸਮਾਜ ਦਾ ਹੋਵੇ ਉਹ ਸਮੇਂ-ਸਮੇਂ ਦੇ ਵਿੱਚ ਆਪਣੀ ਜੋ ਕਿ ਮਤਲਬ ਹੈਲਪ ਕਰਦਾ ਉਹ ਹੈਲਪ ਕਰਦਾ ਰਹਿੰਦਾ ਉੱਥੇ ਬੈਠ ਕੇ ਵੀ ਬਹੁਤ ਅੱਛੀ ਗੱਲ ਆ ਇਸ ਕਰਕੇ ਸਾਰਿਆਂ ਨੂੰ ਇੰਨਾਂ ਚੀਜ਼ਾਂ ਤੋਂ ਪ੍ਰੇਰਿਤ ਹੋਣਾ ਚਾਹੀਦਾ ਤੇ ਰਾਮ ਸੇਨਾ ਦੇ ਨਾਲ ਜੁੜ ਕੇ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ ਬੈਠ ਕੇ ਹਨੂਮਾਨ ਜੀ ਦੇ ਚਰਨਾਂ 'ਚ ਬੈਠ ਕੇ ਹਨੂਮਨ ਚਾਲੀਸਾ ਦਾ ਉਚਾਰਨ ਕਰਨਾ ਚਾਹੀਦਾ ਹੈ ਜੈ ਮਾਤਾ ਦੀ ਜੈ ਸ਼੍ਰੀ ਗੋਬਾ ਅਮਕਸ਼ ਸ਼ਰਮਈ ਅਕਸ਼ੇ ਜਦੋਂ ਇਹ ਸਮੰਦਰ 'ਚ ਵੜੇ ਸੀ 6 ਤੋਂ 7 ਫੁੱਟ ਦੇ ਉੱਚੀ ਝਾੜੀ ਸੀ ਜੀ ਜਦੋਂ ਆਪਾਂ 2 ਮੈਂਬਰ ਇੱਥੇ ਬੜੀ ਹੁਣ ਐਸਐਮ 150 200 ਤੋਂ ਮੈਂਬਰਾਂ ਜਿਹੜਾ ਕਿ ਸਾਡਾ ਮੋਡਾ ਦੇ ਮੋਡਾ ਜੋੜ ਕੇ ਚੱਲਦਾ ਜੀ ਉਸ ਤੋਂ ਬਾਅਦ ਕੀ ਆਪਾਂ ਬੱਸ ਵੀ ਸ਼ੁਰੂ ਕੀਤੀ ਹੈ ਹਰ ਇੱਕ ਯਾਤਰਾ ਵੀ ਕਰਦੇ ਆ ਸਾਨੂੰ ਬਹੁਤ ਤੇਆ ਰਿਸਪੌਂਸ ਮਿਲਦਾ ਤੇ ਬੱਸ ਜਿਹੜੀ ਕਿ ਆਪਣੀ 11 ਬੱਸਾਂ ਚੱਲ ਗਈਆਂ 11 ਚ 10 ਬੱਸਾਂ ਚ ਰੋਬਿਨ ਮਹਿਰਾ ਜੀ ਜਿਹੜੇ ਕਿ ਆਪਣੇ ਸਿੰਗਰ ਆ ਉਹ ਸਾਡਾ ਬਹੁਤ ਸਾਥ ਦੇ ਭਰਾ ਜੀ ਮੈਂ ਚਾਹਨਾ ਕਿ ਉਹਨੂੰ ਵੀ ਸਪੋਰਟ ਕਿੱਥੋਂ ਜਾਈ ਤਾਂ ਕਿ ਜਿਹੜੀ ਕਿ ਸਿੰਗਿੰਗ ਨਾਚ ਉਹ ਵੀ ਜਾਈ ਤੁਹਾਨੂੰ ਸੋ ਇਸ ਵਾਰ ਜਿਹੜੀ ਸੇਵਾ ਕਿਹਨਾਂ ਨੇ ਚੁੱਕੀ ਹੈ ਜੀ ਬਸ ਇਸ ਵਾਰ ਸੇਵਾ ਸਾਡੇ ਪ੍ਰਿੰਸ ਨਿਸ਼ਾ ਜੀ ਜਿਹੜੀ ਕਿ ਅਸੀਂ ਇੱਕ ਕੰਮ ਕਹਿੰਨੇ ਆ ਤੁਹਾਡੇ ਦੋ ਹੁੰਦੇ ਜੀ ਕੋਈ ਵੀ ਆਪਾਂ ਕੰਮ ਬਾਅਦ ਚ ਕਹਿੰਨੇ ਆ ਤੁਹਾਡਾ ਪਹਿਲਾ ਪੁਰਾ ਆ ਜਾਂਦਾ ਜੀ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਸੋਸ਼ਲ ਮੀਡੀਆ ਦੇ ਉਹਨਾਂ ਦੀ ਵਕ ਵਕ ਤਸਵੀਰਾਂ ਫੋਟੋਆਂ ਚ ਉਹ ਕੁਛ ਨਾ ਕੁਛ ਦਾਨ ਹੀ ਦਿੰਦੇ ਆ ਰਹੇ ਸੋ ਬਟਾਲੇ ਚ ਵੀ ਸੇਵਾ ਕਰਦੇ ਤੇ ਬਾਹਰ ਜਾ ਕੇ ਵੀ ਬੜੀ ਜਿਹੜੀ ਸੇਵਾ ਕਰਦੇ ਪਏ ਕੀ ਕਹਿਣਾ ਚਾਹੁੰਦੇ ਮੈਂ ਚਾਹਨਾ ਕਿ ਭਰਾ ਦੀ ਵੱਧ ਤੋਂ ਵੱਧ ਤਰੱਕੀ ਹੋਣੀ ਚਾਹੀਦੀ ਹੈ ਉਹਦੇ ਹੋਣਾ ਚਾਹੀਦਾ ਉਹਦੀ ਉਮਰ ਵੱਧਣੀ ਚਾਹੀਦੀ ਐਦਾਂ ਦੇ ਬੰਦੇ ਹੋਰ ਵੀ ਹੋਣੇ ਚਾਹੀਦੇ ਜਿਹੜੇ ਕਿ ਵੱਤਵਾਦ ਸੇਵਾ ਕਰਨ ਸਾਡਾ ਮੋਡਲ ਅਗੇ ਜੁੜਨ ਮੈਂ ਚਾਹਨਾ ਕਿ ਆਪਣੇ ਸ਼ਹਿਰੀ ਕਲਸੀ ਜੀ ਜਿਹੜੇ ਕਿ ਸਾਨੂੰ ਕਾਫੀ ਸਪੋਰਟ ਕਰਦੇ ਆ ਮੈਂ ਉਹਨਾਂ ਦੀ ਵਿਚਾਨਾ ਕਿ ਵੱਡੀ ਵੱਡੀ ਉਮਰ ਹੋਏ ਜੀ ਤਾਂ ਕਿ ਸਾਨੂੰ ਸਪੋਰਟ ਕਰਦੇ ਰਹਿਣ ਤਹੀ ਇੱਕ